ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਪਹੁੰਚੇ ਹੋਏ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ, ਪਿੰਡ ਚਹਿਲ। ਚਹਿਲ ਪਿੰਡ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਆ ਮਿੱਤਰੋ, ਤੇ ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ। ਬਾਈ ਹੁਣਾਂ ਦੇ ਕੋਲੇ ਇੱਕ ਮੈਂਹ ਵਿਕਾਊ ਆ ਮਿੱਤਰੋ, ਬਹੁਤ ਚੰਗੇ ਢਾਂਚੇ ਦੀ, ਚੰਗੀ ਕੱਦ ਕਾਠ ਵਾਲੀ, ਚੰਗੇ ਲੇਵੇ ਭਾਂਡੇ ਵੱਲੋਂ ਮਿੱਤਰੋ ਪੱਧਰੀ ਸਮੱਧਰੀ, ਚੰਗੇ ਦੁੱਧ ਦੀ ਮਾਲਕਣ। ਕਿੰਨੇ ਦਿਨਾਂ ਦੀ ਕੱਚੀ ਆ, ਕਿਹੜਾ ਸੂਆ, ਆਜੋ ਗੱਲਬਾਤ ਸਾਰੀ ਆਪਾਂ ਬਾਈ ਨਾਲ ਕਰ ਲੈਂਦੇ ਆ। ਤੁਸੀਂ ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਜੀ?
ਠੀਕ ਹੈ ਜੀ।
ਸਿਹਤਾਂ ਦੇ ਪਰਿਵਾਰ ਸੁਣਾਓ ਪਹਿਲਾਂ।
ਠੀਕ ਹੈ ਜੀ, ਵਧੀਆ।
ਆਪਣਾ ਨਾਮ ਦੱਸ ਦਈਏ ਕਿਹੜਾ ਜੀ?
ਨਾਮ ਨਿਰਮਲ ਸਿੰਘ, ਪਿੰਡ ਚਹਿਲ।
ਜੀ। ਠੀਕ ਹੈ ਨਿਰਮਲ ਬਾਈ, ਘਰ ਆਪਣਾ ਸੜਕ ਦੇ ਉੱਤੇ ਹੀ ਆ ਗਿਆ ਨਾ?
ਹਾਂਜੀ, ਸੜਕ ਦੇ ਉੱਤੇ ਵਾਟਰ ਵਰਕਸ ਦੇ ਨੇੜੇ।
ਵਾਟਰ ਵਰਕਸ ਦੇ ਨੇੜੇ। ਨਿਰਮਲ ਬਾਈ, ਜਿਹੜੀ ਆਪਾਂ ਮੈਂਹ ਵੇਚਣੀ ਹੈ, ਕਿੰਨਵਾਂ ਸੂਆ ਸੂ ਰਹੀ ਹੈ ਐਤਕੀ?
ਇਹ ਤੀਜੇ ਸੂਏ ਸੂਗੀ ਜੀ।
ਤੀਜੇ ਸੂਏ ਇਹਨੇ ਸੂਣਾ ਵਾ।
ਹਾਂਜੀ।
ਠੀਕ ਹੈ ਜੀ, ਕਿੰਨੇ ਦਿਨ ਬਾਕੀ ਹੈ ਇਹਦੇ?
ਇਹ 10 ਦਿਨ ਲੈ ਜੂਗੀ ਜੀ।
10 ਦਿਨ ਲੈ ਜੂਗੀ ਜੀ। ਥੱਲੋਂ ਤਾਂ ਫਿਰ ਚੰਗੀ ਬਣ ਜਾਂਦੀ ਹੋਣੀ ਬਾਈ।
ਹਾਂਜੀ, ਵਧੀਆ ਬਣੂਗੀ ਜੀ।
ਠੀਕ ਹੈ, ਦੁੱਧ ਕਿੰਨਾ ਦੇ ਦਿੰਦੀ ਹੈ ਬਾਈ ਇਹ?
14 ਲੀਟਰ ਦੁੱਧ ਹੈਗਾ।
ਠੀਕ ਹੈ। ਅੱਛਾ, ਇਹਦਾ ਘਰਾਣਾ ਜਿਹੜਾ ਉਹ ਕਿੱਥੋਂ ਦਾ ਦੱਸਦੇ ਤੁਸੀਂ?
ਇਹ ਮੱਝ ਹਰਿਆਣੇ ਵਾਲੀ ਹੈ ਜੀ, ਵਧੀਆ ਨਸਲ।
ਹਰਿਆਣੇ ਵਾਲੀ ਹੈ। ਠੀਕ ਹੈ ਬਾਈ।
ਹਾਂਜੀ, ਚੰਗੇ ਝੋਟੇ ਦੀ।
ਅੱਛਾ, ਦੁੱਧ ਜਿਵੇਂ ਹੁਣ ਮੈਂ ਤੁਸੀਂ ਦੱਸਦੇ 13-14 ਕਿਲੋ, ਫਿਰ ਤਾਂ ਖਲਾਰਾ ਪੂਰਾ ਚੰਗਾ ਖਿਲਾਰ ਜਾਂਦੀ ਹੋਣੀ।
ਹਾਂਜੀ ਹਾਂਜੀ ਹਾਂਜੀ।
ਲਿੱਸੀ ਰਹਿ ਗਈ ਥੋੜੀ ਜਿਹੀ ਐਤਕੀ,
ਐਤਕੀ ਲਿੱਸੀ ਹੋ ਗਈ ਨਾ, ਐਤਕੀ ਪਹਿਲਾਂ ਸੇਵਾ ਨਹੀਂ ਹੋਈ, ਗਰਮੀ ਵਾਲੀ ਰਹੀ ਹੈ ਜੀ।
ਇੱਕ ਗਰਮੀ ਵਾਲੀ, ਇੱਕ ਐ ਹੋ ਗਿਆ ਤੁਹਾਡੇ ਮਿਸਤਰੀ ਮੁਸਤਰੀ ਲੱਗੇ ਹੁਣ ਵੀ ਕਿਹੜਾ ਗੌਰ ਆ ਹਨਾ।
ਹਾਂ ਹਾਂ, ਹੁਣ ਵੀ ਨੁਹਾਈਆਂ ਨੂਈਆਂ ਨਹੀਂ ਸਾਥੋਂ ਗਈਆਂ ਜੀ, ਖੜੀਆਂ।
ਹੂੰ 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 ਕੱਦ ਕੁੱਦ ਤਾਂ ਤਕਰੀਬਨ ਬਹੁਤ ਕਰਮ ਵਾਲੇ 6 ਫੁੱਟ ਦੇ ਕਰੀਬ ਹੋਊਗਾ ਕੱਦ ਬਾਈ।
ਬਹੁਤ ਜ਼ਿਆਦਾ ਆਰਾਮ ਨਾਲ ਹੋਊਗਾ, ਕੱਦ ਕਾਠ ਬਹੁਤ ਹੈ।
ਹੂੰ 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 ਫਿਰ ਕੱਲਾ ਕੱਦ ਨਹੀਂ, ਵੇਲ ਵੀ ਹੈਗੀ ਆ।
ਵੇਲ ਤੇ ਸਿੰਗਾਂ ਦੀ ਬਹੁਤ ਸੋਹਣੀ ਹੈ।
ਹਾਂ, ਸਿੰਗਾਂ ਦੀ ਵੀ ਸੋਹਣੀ। ਅੱਛਾ, ਐਤਕੀ ਟੀਕਾ ਭਰਾਇਆ ਜਾਂ ਸਾਣ ਤੋਂ ਕ੍ਰੋਸ ਕਰਾਈ ਹੈ?
ਟੀਕਾ ਭਰਾਇਆ ਵਾ।
ਟੀਕਾ ਕਿਹੜਾ ਭਰਾਇਆ, ਚੰਗੇ ਭਰਾਇਆ ਉਹ?
ਨਹੀਂ, ਐਤਕੀ ਮੇਰੇ ਖਿਆਲ ਨਾਲ ਨਹੀਂ ਚੰਗਾ, ਸੈਂਪਲ ਚ ਆ, ਨੋਰਮਲ ਟੀਕਾ।
ਨਾਰਮਲ ਟੀਕਾ ਭਰਾਇਆ। ਠੀਕ ਹੈ ਜੀ। ਅੱਛਾ, ਚੋਣ ਚਾਣ ਚੰਗਾ ਲੱਗਾ ਹੋਇਆ, ਪੋਲੀ ਚੋਣ?
ਹਾਂ, ਵਧੀਆ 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 ਪੋਲੀ ਆ ਸਰ।
ਠੀਕ ਹੈ ਬਾਈ, ਕੀ ਰੇਟ ਰੱਖਾਂਗੇ ਆਪਾਂ ਇਹਦਾ ਮਾਣ ਤਾਣ ਵਿੱਚੋਂ ਥੋੜਾ ਬਹੁਤ?
ਇਹਦਾ 1.5 ਲੱਖ। ਮੌਕੇ ਤੇ ਕਰਦੇ ਜੀ।
ਠੀਕ ਹੈ, ਕਿਹੜੇ ਬੰਨ ਤੋਰੇ ਨੂੰ ਖੋਲੋ ਮਾੜਾ ਜਿਹਾ। ਲੈ ਵੀ ਮਿੱਤਰੋ, ਸੂਆ ਤੀਜਾ ਆਖਿਆ ਸੀ ਨਾ ਜੀ?
ਹਾਂਜੀ,
ਤੀਜਾ ਸੂਆ ਸੂੰਦੀ ਆ ਮਿੱਤਰੋ, ਸੂਣ ਦੇ ਵਿੱਚ ਹਜੇ 10 ਦਿਨਾਂ ਦੀ ਕੱਚੀ ਆ। ਲੇਵਾ ਲੂਵਾ ਦਾ ਫਿਰ ਵੀ ਕਰਮ ਵਾਲੀ ਥੱਲੋਂ ਤੰਬੂ ਲਾਈ ਫਿਰਦੀ ਆ ਬਾਈ। ਬਹੁਤ ਕੱਦ ਬੇੜੀ ਵਾਲੀ ਮੈਂ ਕੋਈ ਛੋਟੀ ਨਾ ਇਹਨੂੰ ਲਿਆ ਜੇ ਇਹਨੂੰ ਬਹੁਤ ਮੰਨ ਲਾ ਕੋਈ ਨਾਰਮਲ ਨਾ ਮੈਂ ਮੰਨ ਕੇ ਆਇਆ, ਪੂਰੀ ਉੱਚੀ ਲੰਮੀ ਮੈਂ ਕੱਲੀ ਸਾਂਭਣ ਸਾਂਭਣ ਵਾਲੀ ਮੈਂ ਆ ਬਾਈ। ਭਾਰੀ ਹੁੰਦੀ ਮੈਂ ਤਾਂ ਅੱਜ 2 ਲੱਖ 2 ਲੱਖ ਕਰਦੀ ਸੀ, ਜਿੱਡਾ ਮੈਂ ਦਾ ਕੱਦ ਬੁੱਤ ਸੀਗਾ ਬਾਈ। ਸਰੀਰਕ ਵਾਲੇ ਪੱਖ ਤੋਂ ਜ਼ਰੂਰ ਥੋੜੀ ਜਿਹੀ ਜਿਵੇਂ ਆਪਾਂ ਕਹਿ ਦਿੰਦੇ ਲਿੱਸੀ ਆ, ਪਰ ਬੁੱਤ ਢਾਂਚਾ ਸਿੰਗ ਮੂੰਹ ਮੱਥਾ ਹਰ ਪੱਖ ਯਾਰ ਜੇ ਨਵਾਈ ਨੂਈ ਹੁੰਦੀ ਤਾਂ ਮੈਂ ਦੀ ਜੱਚਤ ਹੀ ਦੁੱਗਣੀ ਹੋਣੀ ਸੀ ਤੁਹਾਡੇ ਨਾਲ ਵਾਅਦਾ। ਥੱਲੋਂ ਬਹੁਤ ਖਰੀ ਆ ਕਰਮ ਵਾਲੀ, ਵੇਖੋ ਤੁਸੀਂ ਲੇਵਾ ਲੂਵਾ, ਲੇਵਾ ਹਜੇ ਬਣਾਉਣਾ ਵੀ ਹੈ ਕਿਉਂਕਿ ਬਈ 10 ਦਿਨਾਂ ਦੀ ਮੈਂ ਕੱਚੀ ਆ, 10 ਦਿਨਾਂ ਦੇ ਮੈਂਹ ਨੇ ਕੁਝ ਦੀ ਕੁਝ ਬਣ ਜਾਣਾ। ਥੱਲੋਂ ਲੇਵਾ ਭਾਂਡੇ ਵੱਲੋਂ ਓਕੇ ਜਮਾਂ, ਪੈਰਾਂ ਦੀ ਬਣਾਵਟ ਪੱਧਰੀ, ਅੰਗਾ ਪੈਰਾਂ ਦੀ ਪਲੀ ਸੰਭੀ, ਵਜਨ ਵਾਲੀ, ਜਾਨ ਵਾਲੀ, ਕੋਈ ਲਿੱਸੀ ਫਿੱਕੀ ਮੰਨ ਕੇ ਨਾ ਆਇਆ ਜੇ ਜਾਂ ਛੋਟੀ ਮੰਨ ਕੇ ਨਾ ਆਇਆ ਜੇ।
ਇਹ ਕੱਚੇ ਥਾਂ ਰਹੀ ਆ, ਸਾਡਾ ਪੱਕਾ ਮੰਨਦੀ ਥੋੜਾ ਜਿਹਾ।
6 ਫੁੱਟ ਦੇ ਕਰੀਬ ਇਹਦਾ ਕੱਦ ਹੋਊਗਾ ਤੇ 7.5 8 ਫੁੱਟ ਦੇ ਕਰੀਬ ਇਹਦੀ ਵੇਲ ਹੋਊਗੀ ਮਿੱਤਰੋ। ਇੰਨੀ ਜ਼ਿਆਦਾ ਇਹ ਲੰਬਾਈ ਉਚਾਈ ਦੇ ਵਿੱਚ ਮੈਂ ਆ। ਰੇਟ 1.5 ਲੱਖ ਰੁਪਈਆ ਵਾ ਬਾਈ। ਨੰਬਰ ਕਿੰਨਾ ਆ ਗਿਆ ਆਪਣਾ ਜੀ?
99155 54281, 99155 54281।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ ਜੀ, ਇਸ ਨੰਬਰ ਤੇ ਕਰ ਲਿਓ ਬਾਈਆਂ ਨਾਲ ਰਾਬਤਾ ਕਾਇਮ ਮਿੱਤਰੋ। ਪਿੰਡ ਚਹਿਲ, ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ ਤੁਹਾਨੂੰ ਵੀਡੀਓ ਦਿਖਾਈ ਆ ਬਾਈ ਨਿਰਮਲ ਸਿੰਘ ਦੇ ਘਰੋਂ, ਨੇੜੇ ਵਾਟਰ ਵਰਕਸ ਦੀ ਟੈਂਕੀ। ਗੱਲਬਾਤ ਲਈ ਨੰਬਰ ਸਕਰੀਨ ਤੇ।